ਤੁਹਾਨੂੰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਇੱਕ ਤਾਂ ਰਸਤੇ ਵਿੱਚ ਆਪਾਂ ਨੇ ਬਦਲਣਾ ਬਈ ਖਾਤਾ ਸੋਸਾਇਟੀ 'ਚ, ਸਾਈਨ ਕਰਕੇ ਜਾਣੇ ਆਪਾਂ ਨੇ, ਆਹ ਲਾ ਗਏ ਸੋਸਾਇਟੀ। ਤੇ ਇੱਕ ਆਪਾਂ ਅੱਜ ਮਾਰ ਕੇ ਆਨੇ ਗੇੜਾ ਕਮਰਿਆਂ ਪਾ, ਕਈ ਦਿਨ ਹੋ ਗਏ ਗਿਆ ਨੂੰ ਬਾਈ। ਕਮਰਿਆਂ ਪਾ ਜਾ ਕੇ ਆਉਣਾ ਆਪਾਂ ਨੇ, ਜੁੜੇ ਰਹੋ। ਆਹ ਸੋਸਾਇਟੀ ਬਾਈ, ਇੱਥੇ ਆਪਾਂ ਨੇ ਸਾਈਨ ਕਰਨੇ ਆ, ਖਾਤਾ ਬਦਲਣਾ ਹੈ ਆਪਣੇ। ਉਰੇ ਪੰਜ ਮਿੰਟ ਲੱਗਣੇ ਬਸ ਬਾਈ। ਨੀਟੂ ਕਹਾਂ? ਉਹ ਨੀਟੂ।
ਕਾਪੀ ਕਰ।
ਅੱਛਾ, ਕਾਪੀ।
ये तो मैं
ਹੈ ਹੈ
ਅਗਲੇ ਹਫ਼ਤੇ
ਅਗਲੇ ਹਫਤੇ ਨੂੰ ਚਲ ਫੋਨ ਕਰ ਦਈਏ ਫਿਰ। ऊपर तो मैं ले आया वो। बताया तो है नहीं तैने उदन उदन बताया तो है नहीं भी पढ़िया। अच्छा, जिंक सी तो पड़ी होगी वो वो जिंक सी तो पड़ी होगी। चल लो भी, करते साइन अपन ने। ਲੋ ਵੀ, ਚੱਲਦੇ ਆਪਾਂ ਹੁਣ।
ਆਪਾਂ ਪਹੁੰਚ ਗਏ ਬਰਵਾਲਾ ਬਈ। ਮਾਮੇ ਦਾ ਫੋਨ ਆ ਰਿਹਾ ਬਈ, ਮਾਮੇ ਕੋ ਜਾ ਕੇ ਆਉਣਾ ਆਪਾਂ ਨੇ, ਤੇ ਕੰਮ ਹੈ ਕੋਈ ਜ਼ਰੂਰੀ। ਉਸ ਰਸਤੇ ਵਿੱਚ ਫੋਨ ਆ ਗਿਆ ਉਹਦਾ, ਮੈਂ ਕਿਹਾ ਚੱਲ ਆ ਰਿਹਾ। ਲਾ ਗਿਆ ਘੰਟਾ ਦੋ ਘੰਟਾ ਆਪਾਂ ਫਿਰ ਉਰੇ ਤੇ ਫਿਰ ਚੱਲੂਗੇ ਆਪਾਂ ਕਮਰਿਆਂ ਪਰ ਨੂੰ। ਬਾਕੀ ਬਾਰਿਸ਼ ਆਪਣਾ ਤਾਂ ਬਹੁਤ ਵਧੀਆ ਹੋਈ ਬਈ, ਜਾਣੀ ਗਰਮੀ ਤੇ ਰਾਹਤ ਮਿਲ ਗਈ ਬਈ। ਖੈਰ ਪਈ ਸਾਰਾ ਇਹ, ਕਿਤੇ ਘੱਟ ਕਿਤੇ ਵੱਧ, ਪਰ ਗਰਮੀ ਤੇ ਜਾਣੀ ਬਚਾਅ ਹੋ ਗਿਆ ਬਈ। ਪਹਿਲਾਂ ਗਰਮੀ ਨੇ ਨਹੀਂ ਬੁਰਾ ਹਾਲ ਕਰਿਆ ਪਿਆ ਤਾ, ਅੱਜ ਇੰਨੇ ਬਈ ਬਹੁਤ ਫਰਕ ਪੈ ਗਿਆ ਟੈਂਪਰੇਚਰ ਦਾ। ਗਰਮੀ ਨੇ ਨਹੀਂ ਨਾ ਕਰਾਈ ਬਈ ਦੀ। ਆਪਣੇ ਤਾਂ ਇੱਕ ਘੰਟਾ ਬਾਰਿਸ਼ ਇੱਕ ਘੰਟਾ ਪਈ ਐਨ ਕੰਮ ਕੀ ਬਈ, ਰੇਸ਼ਮੀ ਸੀ। ਇਹ ਖੇਤ ਦੁਪਹਿਰੇ ਬਾਅਦ ਹੀ ਚਿੱਟੇ ਹੋਵੇਂਗੇ, ਨਹੀਂ ਐਨ ਗਿੱਲੇ ਗਿੱਲ ਚਮਕ ਰਹੀ ਥੀ ਖੇਤ। ਬਾਕੀ ਅੰਬਾਲੇ ਸਾਈਡ ਮਾਨੂੰ ਛਿੜਕਾ ਜਾਈ ਹੈ, ਇੱਧਰ ਨੂੰ ਪੜਿਆ ਹੀ ਨਹੀਂ ਹਲੇ। ਬਾਕੀ ਆਪਣਾ ਉੱਥੇ ਵੀ ਨਹੀਂ ਪਿਆ, ਆਪਣਾ ਗਾਵਾਂ ਜਿੱਥੇ ਕਮਰੇ ਆਪਣੇ, ਉੱਥੇ ਵੀ ਨਹੀਂ ਪਿਆ, ਉੱਥੇ ਵੀ ਬਸ ਊਈਂ ਮਾੜਾ ਮੋਟਾ ਜਿਹਾ ਛਿੜਕਾ ਜਿਹਾ ਹੀ ਹੈ। ਲੋ ਵੀ ਆਪਾਂ ਪਹੁੰਚ ਗਏ ਪਿੰਡ ਭਰੈਲੀ।
ਬ੍ਰੇਕਰ ਸੇ ਬਹੁਤ ਵਧੀਆ ਲਾਏ ਹੋਏ ਨੇ ਬਾਈ ਲੋਹੇ ਸੀਗੇ, ਜੇ ਸੜਕਾਂ ਪਰ ਲਾਵਾਂ ਉੱਥੇ ਪਿੱਛੇ ਸੜਕ ਪਰ ਲਾ ਰਹੇ ਦੇਖ ਮਸ਼ੀਨ ਡਰਿੱਲ ਗੈਲ ਸੁਰਾਖ ਮਾਰ ਕੇ ਨਾ ਫਿਰ ਗਲਮੇਕਸ ਹੀ ਠੋਕਾਂ ਇਸਮਾ। ਚਲੋ ਠੀਕ ਹੈ ਬਾਈ, ਮਿਲਦੇ ਆਪਾਂ ਬਾਅਦ ਚ। ਤੂੰ ਕਿਆ ਇਹ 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 ਦੇਖ, ਆ ਜਾ ਆ ਜਾ ਉਰਾ। ਬੰਦ ਆ ਫੋਨ ਤੋਂ, ਬੰਦ ਆ, ਬੰਦ ਆ। ਲਓ ਬਈ ਆਪਾਂ ਚੱਲਦੀ ਉਰੇ ਤੇ ਰੈਲੀ ਤੇ। ਇਹ ਦੇਖੋ ਇੱਧਰ ਜੀਰੀ, ਕਈ ਦਿਨ ਹੋ ਗਏ ਸਾਨੂੰ ਜੀਰੀ ਨੂੰ ਲੱਗੀ ਨੂੰ ਬਾਈ। ਇਸ ਤੇ ਅਗਲੇ ਪਾਸੇ ਜੀਰੀ ਮੇੜਾ ਵੀ ਲੱਗੀ ਕਰਨ, ਉਹ ਅਗਲੇ ਪਾਸੇ ਦੇਖੋ ਕਿਤਨੀ ਹਰੀ ਖੜੀ ਜੀਰੀ ਦੇਖੋ। ਮੈਂ ਤਾਂ ਮੈਨੂੰ ਨਹੀਂ ਲਗਾ ਵੀ ਇੱਕ ਯੂਰੀਆ ਵੀ ਪਾ ਦਿਆ ਹੋਣਾ ਮਾਲਕ ਨੇ। ਇਹ ਉਹ ਦੇਖੋ, ਉਹ ਦੇਖੋ ਦੋ ਦੋ ਡੱਕੇ ਕਰੇਗੀ ਬਾਈ। ਹੁਣ ਤਾਂ ਹੋ ਗਏ ਹੋਣੇ ਲੱਗੀ ਨੂੰ ਦਸ ਦਿਨ, ਹਫਤਾ, ਹਾਂ ਹਫਤਾ ਦਸ ਦਿਨ ਹੋ ਗਏ ਹੋਣੇ ਬਾਈ। ਜੈਸੀ ਪਹਿਲਾਂ ਗਰਮੀ ਦੀ ਉਸ ਹਿਸਾਬ ਤੇ ਤਾਂ ਦਸ ਦਿਨ ਹੋ ਗਏ ਹੋਣੇ ਇਸ ਨੂੰ। ਦੇਖੋ ਇੱਧਰ ਵੀ ਪਾਣੀ ਛੱਡਿਆ ਵਾ, ਇਹਦੇ ਕੱਦੂ ਕਰਿਆ ਵਾ, ਇਹ ਤੋਂ ਲਾਣ ਲੱਗ ਗਏ ਬਾਈ। ਆਪਣੇ ਪਾ ਹਾਲੀ ਨੌਕਰ ਨਹੀਂ ਆਇਆ, ਨੌਕਰ ਕਰਕੇ ਨਾ ਤਾਂ ਪਾਣੀ ਛੱਡਣੇ ਜੋਗੇ ਹਲੀ ਬਾਈ। ਪਤਾ ਹੀ ਆ ਸਾਨੂੰ ਇਕੱਲੇ ਜਾਣੇ ਬਾਅਦ ਫਿਰ ਚੱਲਦਾ ਨਹੀਂ ਕੰਮ ਬਾਈ ਜੀਰੀ ਦਾ, ਕਿਉਂ ਇੱਕ ਬੰਦਾ ਟਰੈਕਟਰ ਪਾ ਫਿਰ ਵੱਟਾਂ ਵੀ ਲਿਪਣੀ ਪਵਾਂ ਬਈ, ਚੇਪਾ ਵੀ ਲਾਉਣਾ ਪਵਾ, ਬੁਰੇ ਬੁਰੇ ਹਾਲ। ਇਹ ਦੇਖੋ ਬਾਕੀ ਮੌਸਮ ਖੈਰ ਵੀ ਠੀਕ ਹੋ ਗਿਆ, ਜੀਰੀ ਲਾਣੇ ਲਾਇਕ ਮੌਸਮ। ਲੂੰ ਬੰਦ ਹੋ ਗਈ, ਜਿਸ ਤਰ੍ਹਾਂ ਲੂੰ ਚੱਲ ਰਹੀ ਸੀ ਪਹਿਲਾਂ, ਲੂੰ ਬੰਦ ਹੋ ਗਈ। ਇਹ ਦੇਖੋ ਪੋਲਟਰੀ ਫਾਰਮ ਉਰੇ ਦਿਖ ਰਿਹਾ ਪੋਲਟਰੀ ਫਾਰਮ, ਬਾਕੀ ਪਰਾਂ ਬੜੇ ਰੋਡ ਪਤੇ ਤੋਂ ਸਾਰੇ ਚੱਕਦੀ ਹੈ ਬਾਈ ਪੋਲਟਰੀ ਫਾਰਮ। ਬਾਕੀ ਉਹ ਸਕੂਲ ਆ ਗਿਆ ਬਈ ਅੱਗੇ, ਇੱਧਰ ਇਹ ਕਾਲਜ ਆ, ਇਹੋ ਸਕੂਲ ਆ ਬਈ, ਉਰਾ ਪੜ੍ਹੇ ਆਪਾਂ ਇਸ ਸਕੂਲ ਮਾ ਲਾਏ। ਉਰਾ ਆਪਣੇ ਦੇਖੋ ਗਰਾਊਂਡ, ਅੱਗੇ ਸਕੂਲ ਆ, ਇਹ ਗਰਾਊਂਡ ਆ। ਆਪਾਂ ਨੇ ਉਰਾ ਵੀ ਦੋ ਤਿੰਨ ਤਿੰਨ ਸਾਲ ਲਾਏ ਬਾਈ ਉਰਾ। ਉਰੇ ਤੇ ਤੁਰ ਕੇ ਜਾਏ ਕਰਾਂ ਤੇ ਅੱਡੇ ਤੱਕ, ਅੱਡਾ ਖਾਸੀ ਦੂਰ ਪੈ ਜਾ ਉਰੇ ਤੇ।
यो इधर गर्ल स्कूल आ गया भाई, ये यो वाला यो स्कूल आ, इसका गेट इधर है देखो, यो ये यो गेट आ गया, यो ये गर्ल स्कूल है। ये और डिस्पेंसरी होए करा दी, तो मन लगा बंद सी हो गई यो तो। देख कहाँ नु जा रही। ਇਹ ਆ ਗਏ ਆਪਾਂ ਬਈ ਡੇਰਾ ਬਸੀ ਵਾਲੇ ਰੋਡ ਪਾ, ਡੇਰਾ ਬਸੀ ਵਾਲਾ ਰੋਡ ਆ ਗਿਆ। ਉਹ ਲੈਫਟ ਮੁੜ ਜਾਂਗੇ ਉਰਾ ਦੇ, ਡੇਰਾ ਬਸੀ ਨੂੰ ਚਲੇ ਜਾਵਾਂਗੇ। ਰਾਈਟ ਮੁੜ ਕੇ ਆਪਾਂ ਬਰਵਾਲਾ ਅੱਡੇ ਮਾ ਪਹੁੰਚ ਜਾਂਗੇ। ਸਾਹਮਣੇ ਅੱਡੇ ਵੱਲ ਨੂੰ ਚਲੇ ਗਈ ਸੜਕ ਬਈ। ਹਾਂਜੀ ਮਿੱਤਰੋ, ਅੰਬੀ ਚੁੱਸਣੇ ਵਾਲੀ ਵੀ ਆਉਣ ਲੱਗੀ ਬਈ। ਇਹ ਦੇਖੋ ਬਹੁਤ ਅੰਬੀ ਪੜੀ ਆ ਚੁੱਸਣੇ ਵਾਲੀ ਵੀ। ਬਾਕੀ ਜਾਮ ਲੱਗਿਆ ਉਰਾ ਲੱਗਣ ਦੋਏ ਟਾਈਮ ਤਕਰੀਬਨ ਸਾਰਾ ਦਿਨ, ਸੰਝ ਨੂੰ ਜ਼ਿਆਦਾ ਲਗਾ ਜਾਮ, ਪਤਾ ਨਹੀਂ ਕਿਆ ਚੱਕਰ ਹੈ। ਵਾਸਤੇ ਲਗਾ। ਦੇਖੋ ਵਿਊ ਕਿਆ ਵਧੀਆ ਆ ਰਿਹਾ ਬਈ। ਆਪਾਂ ਪਹੁੰਚ ਗਏ ਕਮਰਿਆਂ ਪਾ, ਗੇੜਾ ਮਾਰ ਕੇ ਆਵਾਂ ਬਾਈ। ਲਓ ਜੀ, ਇੱਥੋਂ ਲੈਫਟ ਮੁੜ ਕੇ ਅੱਜ ਆਪਾਂ ਦੂਏ ਰਸਤੇ ਨੂੰ ਆਏ ਬਾਈ। ਲਓ ਜੀ, ਪਹੁੰਚ ਗਏ ਆਪਾਂ। ਇੱਥੇ ਲਾ ਦਿੰਨੇ ਆ ਸਾਹਮਣੇ। ਕੱਡਾ ਢੇਰ ਤਾਂ ਰੇਤੇ ਦਾ ਦੇਖ ਲੈ, ਖਾਲੀ ਕਰਦੀ ਆ ਰੇਤਾ ਹੈਂ।
ਦੇਖੋ ਬਈ, ਚੁਗਾਠਾਂ ਤੱਕ ਚੱਕ ਤੇ ਕੰਮ। हाँ पप्पू, क्या हाल है?
हाँ, बढ़िया। बढ़िया।
बढ़िया बढ़िया ही होना चाहिए। बड़ा ਚਿੱਕੜ ਕਰया।
इनसे बोल दे करो, एक आध बार बोल दिया करो, ये करते हैं, रोड पे आता पानी बस।
क्या हैं?
वो तो अच्छे को मैंने कल मैंने अच्छे को एक घंटे मार के हटाया है ना, यहीं सब भर जाता।
हाँ। क्या है? ओ, क्या बात, फोन फान भी नहीं उठाते तुम? हैं? फोन भी नहीं उठाते?
और फोन ऑफ हो जाता है सर।
ऑफ उस दिन का ऑफ ही हो रहा। कई बार फोन कर लिया, फोन उठाते नहीं ना दोबारा बैक कॉल की कि बैक कॉल कर लें दोबारा।
उसमें पेमेंट नहीं आई थी, मैंने हाफ पेमेंट आपको भेजी थी।
तो फिर बोल तो देता कि पेमेंट नहीं आई।
हम्म हम्म। अच्छा, मैसेज करना मैं भूल गया था। पंद्रह सौ चले गए होंगे।
हम्म
पंद्रह सौ चले गए होंगे।
पंद्रह सौ तूने किए थे वो?
हम्म।
अच्छा, हाँ, आए थे पंद्रह सौ।
बाकी के पच्चीस को आते हैं, मैं कर दूंगा इकट्ठा दोनों का, वो मंथ भी ये मंथ भी। अगर पच्चीस को आ गए तो सीधे पच्चीस को आ गए ना, वो और ये दोनों कर दूंगा इकट्ठा।
हम्म वो और ये मतलब?
फिर तो पंद्रह तारीख को वो मंथ लग जाएंगे, नेक्स्ट मंथ।
हम्म
और ये पंद्रह तारीख को ये हाफ पेमेंट इसके पंद्रह सौ रुपये बच गए। अगर पच्चीस को आ गए।
हम्म मतलब अगले महीने के और एक पच्चीस को
हम्म हम्म।
डालेगा इकट्ठा सारा।
हाँ, अगर आ गए तो, नहीं तो अगर सिंगल आ गए तो ये पंद्रह सौ में क्लियर कर दूंगा।
हाँ, नमस्ते।
नमस्ते अंकल जी।
नमस्कार जी।
नमस्कार। कहाँ हो विकास, कहाँ?
इधर इधर।
ओ विकास, विकास।
ये टूटी टाटी बंद कर दिया करो। नीचे देखे ਚਿੱਕੜ कितना हुआ है, कैसे हुआ है?
हम नहीं बनाते अंकल पानी ये।
हैं?
वो वाली टंकी थी तब आए थे ना लाइन, वो टंकी रह गई थी, नीचे वाली टंकी।
हैं? ਟੂਟੀ बंद कर दिया करो देख कर यार। कहाँ हो, किधर है? हाँ जा, ਹੁਣ ਥੱਲੇ ਚੱਲ ਕੇ ਦੇਖਦੇ ਆਂ।
ਪ੍ਰਵੀਨ ਕਿੱਦਾਂ, ਕਿਆ ਕਰਦਾ? ਕਿੱਥੇ ਮਨੀਸ਼? ਰਿਸ਼ੀ, ਰਿਸ਼ੀ ਵੀ। ਅੱਛਾ, ਇੱਧਰ ਆ ਜਾ, ਇੱਧਰ ਆ ਜਾ, ਆ ਜਾ। आयुष, कैसे हो? कोल्ड ड्रिंक पीता है। ऋषि कहाँ है? हैं? ਚੁਗਾਠਾਂ ਚੁਗਾਠਾਂ ਤੱਕ ਕਰਤੀਆਂ ਕੰਧਾਂ ਵੀ ਖੜੀਆਂ, ਬਾਥਰੂਮਾਂ ਦੇ ਲੈਂਟਰ ਪਾਤੇ। ਦੋ ਚਾਰ ਛੇ, ਇੱਧਰਲੇ ਸੈੱਟ ਮਾ ਚਾਰਾਂ ਦੇ ਪੈ ਗਏ, ਇੱਧਰ ਵਾਲੇ ਮਾ ਦੋ ਪਿੱਛੇ ਵਾਲੇ ਪਾਤੇ, ਮੁਰਲੇ ਵਾਲੇ ਰਹਿ ਗਏ, ਮੁਰਲੇ ਵਾਲੀਆਂ ਕੰਧਾਂ ਵੀ ਰਹਿ ਰਹੀਆਂ ਹਾਲੇ। ਬਾਕੀ ਥੋੜ੍ਹਾ ਟਾਈਮ ਲੱਗਣਾ ਬਾਈ ਹੁਣ ਤਾਂ, ਤਕਰੀਬਨ ਪੰਦਰਾਂ ਕੁ ਦਿਨ ਮਾ, ਪੰਦਰਾਂ ਕੁ ਦਿਨ ਜ਼ੋਰ ਲਾ ਕੇ ਲੱਗੂਗੇ ਬਾਈ, ਆਰਾਮ ਨਾਲ ਪੰਦਰਾਂ ਦਿਨ ਦੇ ਅੰਦਰ ਅੰਦਰ ਲੈਂਟਰ ਪਾ ਪਹੁੰਚ ਜੂਗਾ। ਪੰਦਰਾਂ ਦਿਨ ਮਾ ਨਿਬੜ ਜੂਗਾ। ਕਿ ਉੱਪਰੇ ਰਹਿ ਗਈਆਂ ਬਾਈ ਨੇ ਤਿੰਨ ਤਿੰਨ ਫੁੱਟ ਕੰਧਾਂ, ਦੋ ਚਾਰ ਛੇ ਅੱਠ ਨੌ, ਪਰ ਉਹ ਬੀਮ ਪਾ ਰਹੇ ਹਲੇ, ਬੀਮ ਤੇ ਲੱਗ ਨੌ ਨੌ ਰਦੇ ਆ ਬਾਈ ਪਾਏ ਲਗੇ ਵੇ ਸਾਹਮਣੇ ਕੰਧ ਵਾ, ਇਸ ਪਾ ਨੌ ਰਦੇ ਬੀਮ ਕੇ ਉੱਪਰ। ਬਾਕੀ ਇੱਕੋ ਨੂੰ ਲਾਂਦੇ ਅੱਜ ਆਪਾਂ ਰਸਮਲਾਈ। ਮੈਂ ਇੱਕ ਰਸਮਲਾਈ ਖਾਣੀ ਹਾਂ, ਰਸਮਲਾਈ ਖਾਵਾਂਗਾ।
हाँ।
ਖਾ ਕੇ ਗਿਰੂ
हम्म।
ਹੈਂ ਗਿਰੂ और गिरू पकौड़े लिए थे, खा लिए।
क्या? हाँ। हाँ।
और क्या खाना? ਚੱਲ ਨਹੀਂ ਖਾ ਲਈ। ਚਲਾ ਆਪਾਂ ਪਹੁੰਚ ਗਏ ਟੂਲ ਪਲਾਜ਼ੇ ਭਾਜੀ। ਬਾਕੀ ਉਹਨਾਂ ਗੂਗਲ ਪੇ ਕਰਤੇ ਬਾਈ, ਨਹੀਂ ਤਾਂ ਆਪਾਂ ਨੂੰ ਅਗਲਾ ਪਿੰਡ ਰੁਕਣਾ ਪੈਣਾ ਦਾ।
ਆਪਾਂ ਉਰੇ ਲੈਂਦੇ ਜੀ ਖਾਣੇ ਨੂੰ ਕੁਛ ਪ੍ਰਭੂ ਜੀ ਵਾਲਿਆਂ ਪਾਦੇ। ਇੱਕ ਨੰਬਰ ਮਠਿਆਈ ਹੁੰਦੀ ਬਈ ਇਹਨਾਂ ਦੀ, ਪ੍ਰਭੂ ਜੀ ਵਾਲਿਆਂ ਦੀ। ਦਿਖਾਉਂਦੇ ਤੁਹਾਨੂੰ ਰਸਮਲਾਈ।
ਸੱਠ ਰੁਪਏ ਪਲੇਟ।
ਪੈਕ ਹੋਣੀ ਯਾਰ ਪਲੇਟ। ਮੈਂ ਕਹਿ ਪੀਸ ਦੋ ਪੰਜ ਪੰਜ ਛੇ ਕਰਾ ਦੇ।
ਛੇ ਪਲੇਟ ਰਸਮਲਾਈ ਕੇ ਛੇ ਪਲੇਟ और अपने हिसाब से देख ले करके सेटिंग।
ਲੋ।
पूछ ले।
ਹੋਰ ਲੈਣਾ ਕੁਛ? ਦੇਖ ਲੈ ਕੇ ਖਾਣਾ ਹੈਂ।
ਸੁੱਖੂ ਵੀ ਖਾਵਾ ਆਇਓ। हाँ, रसमलाई का शौकीन आ। हैं? हम्म। ਕਿਤੀਆਂ ਇਹ ਕਹਿ ਰਹੇ ਥੇ ਕੰਮ ਭੁੱਲ ਗਏ ਆਪਾਂ ਕਿ ਨਹੀਂ? ਔਰ ਇਹਦੇ ਚੜ ਜੂਗੇ ਬਈ ਬੜੇ ਰੋਡ ਤੇ। ਫਲਾਈਓਵਰ ਦੇ ਥੱਲੇ ਦੀ ਨਿਕਲ ਗਿਆ ਆਪਾਂ, ਫੋਰ ਲਾਈਨ ਤੇ ਚੜ ਜਾਂਗੇ ਬਾਈ ਉਰੇ ਤੇ। ਯੋ ਬੁਲਾ ਬਈ ਮੋਲੀ ਚੁੰਗੀ, ਮੋਲੀ ਚੌਂਕੀ। ਸੁੱਖੂ ਦਾ ਫੋਨ ਆ ਰਿਹਾ ਵਿੱਚ ਨੂੰ, ਪੁੱਛ ਰਿਹਾ ਹੋਣਾ ਕਹਾਂ ਸੀ ਆ। ਬਰਗਰ ਨੂੰ ਕਹਾ ਅੱਜ, ਕੱਲ ਵੀ ਕਹਿ ਰਿਹਾ ਤਾਂ, ਕੱਲ ਦੁਕਾਨ ਬੰਦ ਹੋ ਗਈ। ਲਓ ਜੀ, ਪਹੁੰਚ ਗਏ ਆਪਾਂ ਘਰ। ਚਾਬੀ ਭੁੱਲਿਆ, ਚਾਬੀ ਜਿੰਦਾ ਲਾਇਆ ਵਾ। हाँ जी सर जी, कैसे हो? ਹੂੰ ਲੈ ਫੜ ਪਹਿਲਾਂ ਤਾਂ ਸਬਜੀ ਭਾਜੀ ਹੈਂ, ਫਿਰ ਫੜ ਲੈ ਕੱਦੂ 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 ਕੱਦੂ। ਮਿਲੋ ਜੀ ਟਾਈਗਰ ਤੇ ਅੱਜ ਕੱਲ ਬਰੂਨੋ ਤੇ। ਓਏ, ਤੇਰੇ ਪਾ ਛਟੀ ਫੇਰ ਦੂੰਗਾ ਮੈਂ, ਦੇਖ ਲਈ। ਹੈਂ, ਲਿਆਵਾਂ ਛਟੀ? ਦੇਖ ਕਿਸ ਤਰ੍ਹਾਂ ਬੈਠ ਗਿਆ ਵੀ।
ਬਰੂਨੋ, ਓ ਬਰੂਨੋ, ਬਰੂਨੋ। गर्मी में भाई इनका भी बहुत बुरा हाल ਹੋਇਆ बेचारा का। ਨਲਾਮਾ तो है ਤੇ ਆਪਾਂ ਟੂਟੀ ਉਹ ਬੋਰ ਚਲਾ ਗਾ ਨਲਾ ਦੇ ਨਲਾ ਗਾ। ਇਸ ਟਾਈਮ ਨਾ ਆਪਾਂ ਨੀਚਾ ਸਾਰਾ ਫਰਸ਼ ਗਿੱਲਾ ਕਰਦੇ ਕਰਾਂਦੇ, ਐਨ ਠੰਡਾ, ਫਿਰ ਉਸਮੇਂ ਬੈਠੇ ਰਹੇ ਕਰਾਂਦੇ ਨੇ ਠੰਡੇ ਮਾ ਨਹਾ ਕਾ। ਗਰਮੀ ਤੋਂ ਗਰਮੀ ਆ ਬਈ, ਇਹਨਾਂ ਵੀ ਆਪਣੇ ਵਰਗੀ ਹੋ ਜਾਨ ਆ। ਗਰਮੀ ਤੋਂ ਚਾਹੇ ਪੰਛੀ ਆ, ਪੰਛੀ ਨੂੰ ਵੀ ਲਗਾ। ਇਹ ਅਮਰੂਦ ਹੈ ਬਈ।